ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਕੱਟ ਪੀਸ ਲੈ ਕੇ ਹਾਜ਼ਰ ਆ ਤੁਹਾਡੇ ਵਾਸਤੇ। ਇਹ ਵਾਲੇ ਕੱਟ ਪੀਸ ਰਹਿਣਗੇ ਜੀ ਟੈਬੀ ਦੇ, ਟੈਬੀ ਲਾਈਨਿੰਗ ਦੇ ਕੱਟ ਪੀਸ ਰਹਿਣਗੇ, pure original cambric cotton tabby lining ਦੇ। ਪ੍ਰਿੰਸ ਦੀ ਟੈਬੀ ਲਾਈਨਿੰਗ ਹੋਊਗੀ ਜੀ। ਬਹੁਤ ਜ਼ਿਆਦਾ ਸੋਹਣਾ ਤੇ ਸੌਫਟ ਫੈਬਰਿਕ ਹੈ ਜੀ। ਤੇ ਇਹ ਜਿਹੜਾ ਜੇ ਕੱਟ ਪੀਸ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਰਹੂਗਾ ਜੀ ਚਾਰ ਮੀਟਰ ਦਾ, ਚਾਰ ਸੌ ਅੱਸੀ ਰੁਪਏ ਦਾ। ਇਹ ਵਾਲਾ ਕੱਟ ਪੀਸ ਤੁਹਾਨੂੰ ਮਿਲੇਗਾ ਚਾਰ ਮੀਟਰ ਚਾਰ ਸੌ ਅੱਸੀ ਰੁਪਏ। ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਹੈ ਜੀ। ਤੁਸੀਂ ਇਹਦਾ ਚਾਹੇ ਪੈਂਟ ਪਲਾਜ਼ੋ ਬਣਾਓ, ਚਾਹੇ ਹਲਕੀ ਸਲਵਾਰ ਨਾਲ ਵੇਅਰ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਤੁਹਾਡਾ ਬਣ ਕੇ ਤਿਆਰ ਹੋਊਗਾ। ਚਾਰ ਮੀਟਰ ਦਾ ਰਹਿਣ ਵਾਲਾ ਜੀ ਇਹ ਕੱਟ ਪੀਸ ਟੈਬੀ ਲਾਈਨਿੰਗ ਦਾ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚੋਂ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਵੀ ਲੈ ਸਕਦੇ ਹੋ। ਇੱਕ ਸੌ ਵੀਹ ਰੁਪਏ ਪਰ ਮੀਟਰ ਹੋਏਗਾ ਜੀ। ਇਹ ਚਾਰ ਮੀਟਰ ਦਾ ਪੀਸ ਹੈ। ਜੇ ਤੁਸੀਂ ਚਾਹੋ ਤਾਂ ਵਿੱਚੋਂ ਸ਼ਰਟ ਦਾ ਪੀਸ ਲੈ ਸਕਦੇ ਹੋ। ਨੈਕਸਟ ਹੈਗਾ ਜੀ ਆਹ ਵਾਲਾ ਡਿਜ਼ਾਈਨ, ਇਹ ਵੀ ਟੈਬੀ ਦਾ ਮਿਲੂਗਾ ਜੀ ਤੁਹਾਨੂੰ। ਮੈਂ ਤੁਹਾਨੂੰ ਫੀਲ ਨਹੀਂ ਕਰਵਾ ਸਕਦੀ ਜੀ ਫੈਬਰਿਕ, ਇੰਨਾ ਜ਼ਿਆਦਾ ਸੌਫਟ ਫੈਬਰਿਕ ਹੈ। ਇਹਦੇ ਵਿੱਚ ਕੋਈ ਲਾਈਨਿੰਗ ਵਗੈਰਾ ਨਹੀਂ ਲੱਗਦੀ, ਕੋਈ ਇਹਦੇ ਕਲਰ ਜਾਂ ਇਹ ਨਹੀਂ ਹੈਗਾ ਕਿ ਇਹਦਾ ਕਲਰ ਜਾਊਗਾ, ਕਲਰ ਐਜ਼ it ਉਵੇਂ ਹੀ ਰਹੂਗਾ ਜੀ। ਬਿਲਕੁਲ ਵੀ ਇਹਦਾ ਕੱਪੜਾ ਖਰਾਬ ਨਹੀਂ ਹੋਣ ਵਾਲਾ। ਕੱਪੜੇ ਦੀ ਕੁਆਲਿਟੀ ਜਿਹੜੀ ਸੁਪੀਰੀਅਰ ਆ। ਨੈਕਸਟ ਹੈਗਾ ਜੀ ਆਹ ਵਾਲਾ, ਦੇਖੋ, ਇਹ ਵੀ ਟੈਬੀ ਦਾ ਜੀ। ਇਹਦੀ ਜਿਹੜੀ ਕੱਟ ਹੈਗੀ ਆ ਉਹ ਸਵਾ ਸੌਰੀ ਚਾਰ ਪੰਦਰਾਂ ਜੀ, ਪੰਜ ਸੌ ਰੁਪਏ ਦਾ ਪੀਸ ਪਊਗਾ ਤੁਹਾਨੂੰ। ਪ੍ਰਿੰਸ ਦੀ ਟੈਬੀ ਲਾਈਨਿੰਗ ਹੈ ਵੀ, ਸਵਾ ਚਾਰ ਦਾ ਤੁਹਾਡਾ ਸੂਟ ਬਣ ਜੂਗਾ ਜੀ ਆਰਾਮ ਨਾਲ। ਨੈਕਸਟ ਹੈਗਾ ਜੀ ਪ੍ਰਿੰਸ ਕਲੈਕਸ਼ਨ। ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਹੈ, ਕੁਆਲਿਟੀ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਗਿਆ ਜੀ। ਢਾਈ ਮੀਟਰ ਦੀ ਸ਼ਰਟ ਮਿਲੂਗੀ ਇਹ ਵਾਲੀ ਤੁਹਾਨੂੰ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਪਿਆਰੀ ਹੈ। ਆ ਵੀ ਹੈਗਾ ਜੀ ਟੈਬੀ ਦਾ, ਬਹੁਤ ਸੋਹਣਾ ਪੀਸ ਹੈ। ਸਵਾ ਤਿੰਨ ਦੀ ਕੱਟ ਹੈ ਜੀ। ਜੇ ਤੁਸੀਂ ਚਾਹੋ ਇਹਦੇ ਨਾਲ ਸ਼ਰਟ ਪੀਸ ਲੈ ਕੇ ਆਹ ਵਾਲੀ ਬਾਟਮ ਲੈ ਸਕਦੇ ਹੋ। ਦੇਖੋ, ਸ਼ਰਟ ਪੀਸ ਦੇ ਨਾਲ ਤੁਸੀਂ ਬਾਟਮ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਜੀ। ਸਵਾ ਦੋ ਮੀਟਰ ਦੀ, ਸੌਰੀ ਦੋ, ਹਾਂਜੀ, ਸਵਾ ਦੋ ਮੀਟਰ ਦੀ ਇਹ ਵਾਲੀ ਜਿਹੜੀ ਬਾਟਮ ਆ ਤੁਹਾਨੂੰ ਮਿਲੂਗੀ। ਇਹ ਆਪਸ਼ਨਲ ਹੈ ਜੀ, ਤੁਸੀਂ ਲੈਣਾ ਚਾਹੋ ਤਾਂ ਲੈ ਸਕਦੇ ਹੋ। ਜੇ ਤੁਹਾਡੇ ਕੋਲ ਬਾਟਮ ਹੈਗੀ ਆ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਦੇਖੋ, ਕਲਰ ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਹੈ। ਨੈਕਸਟ ਹੈਗੀ ਹੈ ਜੀ ਸਿਦਕ ਕਲੈਕਸ਼ਨ ਦੀ ਸ਼ਰਟ ਦੋ ਮੀਟਰ ਦੀ। ਸਿਦਕ ਕਲੈਕਸ਼ਨ ਦੀ ਸ਼ਰਟ ਮਿਲੂਗੀ ਜੀ ਤੁਹਾਨੂੰ ਦੋ ਮੀਟਰ ਦੀ। ਜਿਹਨੇ ਬਾਏ ਕਰਨੀ ਆ ਉਹ ਸਾਨੂੰ ਮੈਸੇਜ ਕਰ ਸਕਦਾ। ਬਹੁਤ ਪਿਆਰੀ ਸ਼ਰਟ ਹੈ, ਪ੍ਰਿੰਟਿੰਗ ਇਸ ਤੋਂ ਵੀ ਜ਼ਿਆਦਾ ਪਿਆਰੀ ਹੈ ਤੇ ਫੈਬਰਿਕ ਬਹੁਤ ਹੀ ਜ਼ਿਆਦਾ ਜ਼ਬਰਦਸਤ ਹੈ ਜੀ। ਦੇਖੋ ਜੀ, ਇਹਦੇ ਵਿੱਚ ਵੀ ਕਿੰਨੇ ਸੋਹਣੇ ਫਲਾਵਰ ਬਣੇ ਹੋਏ ਨੇ। ਇਹ ਵੀ ਪ੍ਰਿੰਸ ਕਲੈਕਸ਼ਨ ਹੈ ਜੀ, ਪ੍ਰਿੰਸ ਕਲੈਕਸ਼ਨ ਹੈ, ਚੈੱਕ ਕਰ ਸਕਦੇ ਹੋ। ਇਹ ਤਿੰਨ ਪਚੱਤਰ ਦੀ ਕੱਟ ਹੈ ਜੀ। ਇਹਦੇ ਨਾਲ ਦੇ ਆਪਣੇ ਕੋਲੇ ਦੋ ਤਿੰਨ ਪੀਸ ਹੋਰ ਪਏ ਨੇ। ਇੱਕ ਇਹਦੇ ਨਾਲ ਦਾ ਆ ਪਿਆ। ਤੁਸੀਂ ਚਾਹੋ ਤਾਂ ਪੰਜ ਮੀਟਰ ਪੂਰਾ ਕਰਵਾਉਣਾ ਚਾਹੋ ਤਾਂ ਕਰਵਾ ਸਕਦੇ ਹੋ। ਤਿੰਨ ਪਚੱਤਰ ਦੀ ਕੱਟ ਹੈ ਜੀ ਨੀਚੇ ਵਾਲੀ, ਸੌਰੀ, ਤੇ ਉੱਪਰ ਵਾਲੀ ਹੈਗੀ ਆ ਜੀ ਢਾਈ ਕੁ ਮੀਟਰ ਦੀ। ਤੁਸੀਂ ਜਿੰਨਾ ਚਾਹੋ ਤਾਂ ਲੈ ਸਕਦੇ ਹੋ। ਇੱਕ ਪੀਸ ਲੈਣਾ ਇੱਕ ਲੈ ਸਕਦੇ ਹੋ, ਦੋ ਲੈਣਾ ਦੋ ਲੈ ਸਕਦੇ ਹੋ। ਸ਼ਿਪਿੰਗ ਐਕਸਟਰਾ ਰਹੂਗੀ ਜੀ। ਤੇ ਜੇ ਤੁਸੀਂ ਤਿੰਨ ਪੀਸ ਆਰਡਰ ਕਰਦੇ ਹੋ ਤਾਂ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਤੇ ਇਹ ਮਿਲੂਗੀ ਜੀ ਤੁਹਾਨੂੰ ਇੱਕ ਪਚੱਤਰ ਦੀ ਕੱਟ, ਪਿਓਰ ਲੀਲਨ ਹੈ ਇਹ। ਇੱਕ ਪਚੱਤਰ ਦੀ ਕੱਟ, ਜਿਨ੍ਹਾਂ ਦੀ ਸ਼ਰਟ ਇੱਕ ਪਚੱਤਰ 'ਚ ਬਣਦੀ ਹੋਈ ਜੀ ਉਹ ਬਾਏ ਕਰ ਸਕਦੇ ਹੋ। ਪ੍ਰਿੰਟਿੰਗ ਦੇਖੋ ਬਹੁਤ ਜ਼ਿਆਦਾ ਪਿਆਰੀ ਹੈ, ਬਹੁਤ ਸੋਬਰ ਜਿਹੇ ਕਲਰ ਨੇ ਜੀ ਸਾਰੇ। ਇਹਦੇ ਨਾਲ ਤੁਸੀਂ ਜੇ ਚਾਹੋ ਤਾਂ ਬਲੈਕ ਬਾਟਮ ਹੋ, ਤੁਸੀਂ ਬਲੈਕ ਬਾਟਮ ਵੀ ਨਾਲ ਵੇਅਰ ਕਰ ਸਕਦੇ ਹੋ। ਅਦਰਵਾਈਜ਼ ਇਹਦੇ ਵਿੱਚ ਹੈਗੇ ਨੇ ਜੀ ਇੱਕ ਦੋ ਕਲਰ, ਤੁਸੀਂ ਉਹਦੇ ਨਾਲ ਦੀ ਕੋਈ ਵੀ ਬਾਟਮ ਨਾਲ ਲਗਵਾ ਸਕਦੇ ਹੋ। ਸਾਰੇ ਹੀ ਬ੍ਰਾਂਡਡ ਕੱਟ ਪੀਸ ਨੇ ਜੀ, ਕੋਈ ਵੀ ਨੋਨ ਬ੍ਰਾਂਡ ਦਾ ਨਹੀਂ ਹੈਗਾ ਤੇ ਵਿਦਆਊਟ ਲਾਈਨਿੰਗ ਬਣਨ ਵਾਲੇ ਨੇ। ਸਾਰਿਆਂ ਦੀ ਕੁਆਲਿਟੀ ਸੁਪੀਰੀਅਰ ਆ। ਹੈਗਾ ਜੀ ਨੈਕਸਟ ਕੱਟ ਪੀਸ, ਇਹ ਸ਼ਰਟ ਦਾ ਹੀ ਪੀਸ ਹੈ ਜੀ, ਢਾਈ ਮੀਟਰ ਦਾ। ਪ੍ਰਿੰਸ ਕਲੈਕਸ਼ਨ ਦਾ ਜੀ ਇਹ ਵੀ। ਹਾਂ ਹੈਗਾ ਜੀ ਨੈਕਸਟ ਟੈਬੀ ਦਾ ਤਿੰਨ ਮੀਟਰ ਦਾ, ਤਿੰਨ ਮੀਟਰ ਦਾ ਪੀਸ ਰਹਿਣ ਵਾਲਾ ਜੀ ਇਹ ਟੈਬੀ ਦਾ। ਪ੍ਰਿੰਸ ਦੀ ਟੈਬੀ ਲਾਈਨਿੰਗ ਹੈ ਜੀ ਇਹ।
ਆ ਹੈਗਾ ਜੀ ਨੈਕਸਟ, ਇਹ ਹੈਗਾ ਢਾਈ ਮੀਟਰ ਦਾ ਪੀਸ। ਸ਼ਰਟ ਬਣਾ ਸਕਦੇ ਹੋ ਤੁਸੀਂ ਇਹਦੇ ਵਿੱਚ, ਸ਼ਰਟ, ਫਰੋਕ, ਜੋ ਵੀ ਤੁਸੀਂ ਚਾਹੁੰਦੇ ਹੋ। ਢਾਈ ਮੀਟਰ ਦਾ ਪੀਸ ਟੈਬੀ ਦਾ ਜੀ, ਇੱਕ ਸੌ ਵੀਹ ਰੁਪਏ ਪਰ ਮੀਟਰ। ਇੱਕ ਦੀ ਸ਼ਿਪਿੰਗ ਸੱਠ ਰੁਪਏ, ਜੇ ਤੁਸੀਂ ਦੋ ਆਰਡਰ ਕਰਦੇ ਹੋ ਤਾਂ ਸ਼ਿਪਿੰਗ ਫ੍ਰੀ ਰਹੇਗੀ। ਆ ਹੈਗਾ ਜੀ ਨੈਕਸਟ ਪ੍ਰਿੰਸ ਕਲੈਕਸ਼ਨ, ਦੇਖੋ ਬਹੁਤ ਪਿਆਰਾ ਕਲਰ ਚਾਰਟ ਬਣਿਆ ਹੋਇਆ ਇਹਦਾ। ਦੋ ਮੀਟਰ ਦੀ ਕੱਟ ਹੈ ਜੀ ਇਹਦੀ, ਇਸ ਪੀਸ ਦੀ ਕੱਟ ਦੋ ਮੀਟਰ ਹੈ। ਜਿਹਨੇ ਸ਼ਰਟ ਬਣਾਉਣੀ ਹੋਵੇ ਉਹ ਬਾਈ ਕਰ ਸਕਦਾ ਜੀ। ਆ ਹੈਗਾ ਜੀ ਢਾਈ ਮੀਟਰ ਦਾ ਪੀਸ ਟੈਬੀ ਦਾ, ਢਾਈ ਮੀਟਰ ਦਾ ਪੀਸ ਰਹੂਗਾ ਜੀ। ਦੇਖੋ ਬਹੁਤ ਸੋਹਣੀ ਪ੍ਰਿੰਟਿੰਗ ਹੈ। ਤੇ ਆ ਹੈਗਾ ਜੀ ਤਿੰਨ ਮੀਟਰ ਦਾ, ਤਿੰਨ ਮੀਟਰ ਦਾ ਪੀਸ ਰਹੂਗਾ ਵੀ ਟੈਬੀ ਦਾ। ਆਨਲਾਈਨ ਆਰਡਰ ਬੁੱਕ ਕੀਤੇ ਜਾਣਗੇ ਜੀ, ਪੇਮੈਂਟ ਤੁਹਾਨੂੰ ਪਹਿਲਾਂ ਦੇਣੀ ਪਏਗੀ, ਸੀ ਓ ਡੀ ਨਹੀਂ ਹੈਗੀ ਜੀ। ਆ ਹੈਗਾ ਜੀ ਚਾਰ ਮੀਟਰ ਦਾ ਪੀਸ, ਚਾਰ ਮੀਟਰ ਦਾ ਪੀਸ ਰਹਿਣ ਵਾਲਾ ਇਹ। ਇਹਨਾਂ ਵਿੱਚ ਜੋ ਵੀ ਤੁਹਾਨੂੰ ਕਲਰ ਪਸੰਦ ਹੈ ਜੀ, ਤੁਸੀਂ ਬਾਈ ਕਰ ਸਕਦੇ ਹੋ। ਨੀਚੇ ਸਕਰੀਨ ਤੇ ਆਪਣਾ ਨੰਬਰ ਦਿੱਤਾ ਹੋਇਆ, ਜੋ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਤੁਸੀਂ ਇਹਨਾਂ ਵਿੱਚੋਂ ਲੈ ਸਕਦੇ ਹੋ। ਕਲਰ ਸਾਰੇ ਇੱਕ ਤੋਂ ਇੱਕ ਨੇ ਜੀ, ਸਾਰੇ ਕਲਰ ਬਹੁਤ ਪਿਆਰੇ ਨੇ।